ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ ਆਪਾਂ ਫਿਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ। ਤੇ ਲੈ ਬਾਈ ਥੋੜਾ ਲੇਟ ਜ਼ਰੂਰ live ਹੋਏ ਆ, ਛੇ ਵੱਜ ਕੇ ਸਤਵੰਜਾ ਮਿੰਟ ਹੋ ਗਏ, ਪਰ ਹਾਲੇ ਤਿੰਨ ਕੁ ਮਿੰਟ ਪਏ ਆ ਤੇ ਬੋਲੀ ਸਟਾਰਟ ਜਿਹੜੀ ਤਿੰਨ ਕੁ ਮਿੰਟ ਨੂੰ ਹੋ ਜਾਣੀ ਆ। ਨਗ ਜਿਹੜੇ ਹੋ ਗਏ ਬਾਈ ਤੁਹਾਨੂੰ ਦੱਸ ਦਿੰਦਾ, ਇੱਕ ਦੋ ਤਿੰਨ ਤੇ ਦੋ ਪੰਜ ਨਗ ਹੀ ਆ ਬਾਈ ਸਿਰਫ ਤੇ ਸਿਰਫ ਅੱਜ, ਕਿਉਂਕਿ ਕੱਲ ਰੇਟ ਜਿਹੜਾ ਘਟ ਗਿਆ ਸੀ ਬਾਈ। ਕੱਲ ਰੇਟ ਜਿਹੜਾ ਥੋੜਾ ਜਿਹਾ ਕਿੰਨਾ ਰਹਿ ਗਿਆ ਸੀ, ਕਿੰਨਾ ਰਹਿ ਗਿਆ ਸੀ, ਢਾਈ ਸੌ ਰੁਪਈਏ ਯਾਰ। ਹਾਂ ਬਈ ਕੱਲ ਜਿਹੜਾ ਰੇਟ ਆ ਸਾਹਮਣੇ ਤੁਸੀਂ ਵੇਖ ਲਓ ਜੀ, ਢਾਈ ਸੌ ਰੁਪਈਏ ਕੱਲ ਦਾ ਰੇਟ ਆ ਇਹ। ਤੇ ਕੱਲ ਸਿਰਫ ਤੇ ਸਿਰਫ ਢਾਈ ਸੌ ਰੇਟ ਰਹਿ ਗਿਆ ਸੀ, ਦੋ ਸੌ ਪੈਂਤੀ ਚਾਲੀ ਪੰਤਾਲੀ ਜਿਹੜੀ ਤੂੜੀ ਕੱਲ ਵਿਕੀ ਗਈ ਹੈ ਜੀ। ਲਓ ਬਈ ਅੱਜ ਦਾ ਰੇਟ ਦੇਖਦੇ ਆ ਬਾਕੀ ਕਿੰਨਾ ਜਾਂਦਾ ਜੀ। ਲਓ ਬਾਈ, ਤੇ ਕੱਲ ਟਿੰਡੋ ਦੀ ਬੋਲੀ ਹੋਈ ਆ ਆਪਣੇ ਕੋਟਕਪੂਰਾ ਮੰਡੀ ਦੇ ਵਿੱਚ, ਤੁਸੀਂ ਵੀਡੀਓ ਵੇਖ ਹੀ ਲਈ ਹੋਣੀ ਆ। ਜਿਹਦੇ ਜਿਹਦੇ ਕੋਲੇ ਵੀ ਦੇਸੀ ਟਿੰਡੋ ਪਿਆ ਬਈ ਹਨਾ, ਜੇ ਉਹ ਬੋਲੀ ਤੇ ਵੇਚਣਾ ਚਾਹੁੰਦਾ ਤਾਂ ਕੋਟਕਪੂਰਾ ਮੰਡੀ ਦੇ ਵਿੱਚ ਲਿਆ ਸਕਦਾ। ਬਾਕੀ ਨੰਬਰ ਮੈਂ ਮੈਂਸ਼ਨ ਕੀਤੇ ਵੇ ਆੜ੍ਹਤੀਆਂ ਦੇ, ਉਹਨਾਂ ਨਾਲ ਕਨੈਕਟ ਕਰਕੇ ਉਹਨਾਂ ਦੀ ਦੁਕਾਨ ਤੇ ਤੁਸੀਂ ਲਿਆ ਸਕਦੇ ਆ ਹਨਾ। ਤੇ ਦੋਵਾਂ ਤਿੰਨਾਂ ਦੁਕਾਨਾਂ ਤੇ ਬੋਲੀ ਹੁੰਦੀ ਆ ਇਹ, ਨੁੱਕਰ ਤੇ ਦੁਕਾਨਾਂ ਆ ਜਾਂਦੀਆਂ ਦੇਸੀ ਟਿੰਡੋ ਦੀ ਬਾਈ। ਤੇ ਮੰਗ ਬਹੁਤ ਜ਼ਿਆਦਾ ਹੈ ਦੇਸੀ ਟਿੰਡੋ ਦੀ, ਤਾਂ ਕਰਕੇ ਰੇਟ ਜਿਹੜਾ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਸੱਠ ਸੱਠ ਵੀ ਵਿਕੀ ਜਾਂਦਾ ਗਾ। ਤੇ ਜਿਹਦੇ ਕੋਲੇ ਪਈ ਆ ਕੁਆਲਿਟੀ ਵਧੀਆ ਸ਼ਾਨਦਾਰ, ਉਹ ਮੇਰਾ ਵੀਰ ਭਰਾ ਲਿਆ ਸਕਦਾ ਜੀ ਹਨਾ, ਗਾਹਕ ਚੰਗਾ ਹੁੰਦਾ। ਦਪਿੰਦਰ ਧਾਲੀਵਾਲ ਬਾਈ ਕੀ ਹਾਲ ਚਾਲ ਹੈ ਜੀ? ਜੰਟਾ ਯੂ ਐਸ ਏ ਤੋਂ live ਸਾਢੇ ਨੌ ਵਜੇ, ਸਾਢੇ ਨੌ ਵੱਜ ਗਏ ਬਾਈ ਕੋਲੇ ਰਾਤ ਦੇ ਬੱਲੇ। ਹੋਰ ਭਰਾ ਠੀਕ ਠਾਕ ਆ ਬਾਈ? ਤੇ ਰੇਟ ਵੇਖੋ ਬਾਈ ਅੱਜ ਤੂੜੀ ਦਾ ਕਿੰਨਾ ਜਾਂਦਾ, ਬਸ ਇੱਕ ਦੋ ਮਿੰਟਾਂ ਤੱਕ ਜਿਹੜੀ ਬੋਲੀ ਸਟਾਰਟ ਹੋ ਜਾਣੀ ਹੈ ਜੀ। ਤੇ ਥੋੜੇ ਚਿਰ ਤੱਕ ਕਰਦੇ ਆ ਗੱਲਬਾਤ ਕੇਵਲ ਨਾਲ ਵੀ, ਉਹ ਆ ਗਿਆ ਕੇਵਲ ਸਾਹਮਣੇ। ਦਪਿੰਦਰ ਧਾਲੀਵਾਲ, ਬਿੱਟੂ ਟਹਿਲਪੁਰਾ ਬਾਈ ਕੀ ਹਾਲ ਚਾਲ ਆ ਭਰਾ, ਹੋਰ ਠੀਕ ਠਾਕ ਹੈ ਜੀ? ਲੈ ਬਈ ਇੱਕ ਮਿੰਟ ਰਹਿ ਗਿਆ ਸਿਰਫ, ਛੇ ਵੱਜ ਗਏ ਤੇ ਉਨਾਹਠ ਮਿੰਟ ਹੋ ਗਏ। ਵੀਡੀਓ ਨਾ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ live ਦਾ ਸਾਰੇ ਵੀਰਾਂ ਨੂੰ ਪਤਾ ਲੱਗ ਜਾ ਕਰੇ, ਤਾਂ ਜੋ ਆਪਾਂ live ਆ ਚੁੱਕੇ ਆ। live ਦੇ ਵਿੱਚ ਇਹ ਆ, live ਅਗਲਾ ਵੇਖੀ ਜਾਂਦਾ, ਨਾਲੇ ਰੇਟ ਪਤਾ ਲੱਗਦਾ ਰਹਿੰਦਾ। ਕਈ ਵਾਰੀ ਨੇੜੇ ਦਾ ਸ਼ਹਿਰ ਵਾਲਾ ਹੁੰਦਾ, ਅਗਲੇ ਨੇ ਤੂੜੀ ਲੈਣੀ ਹੁੰਦੀ ਹੈ ਨਾ, ਪਹੁੰਚ ਜਾਂਦਾ ਨਾਲ ਦੀ ਨਾਲ, ਕਿਉਂਕਿ ਇੱਕ ਦੋ ਮਿੰਟ ਦੀ ਵਾਟ ਹੁੰਦੀ ਆ, ਅਗਲਾ ਕਹਿੰਦਾ ਯਾਰ ਵੀ ਚੱਲੀਏ ਅੱਜ ਰੇਟ ਜਿਹਾ ਠੀਕ ਆ। ਤੇ ਵੇਖੋ ਬਾਈ ਬਾਕੀ ਰੇਟ ਰੂਟ ਕਿੰਨਾ ਰਹਿੰਦਾ। ਰਨੇਕ ਸਿੰਘ ਬਾਈ ਕੀ ਹਾਲ ਚਾਲ ਹੈ ਜੀ? ਠੀਕ ਠਾਕ ਆ? ਆਜੋ ਕਰਾਂ ਦੀ ਨੇੜੇ ਜੇ ਹੋਈ ਗਿਆ, ਟਾਈਮ ਹੋਈ ਜਾਂਦਾ ਬਾਈ। ਹੋਰ ਜੱਗੇ ਕੀ ਹਾਲ ਆ? ਠੀਕ ਆ। ਕੀ ਹਾਲ ਆ ਬਾਈ? ਕਿ ਹੈਂ ਚੱਲ ਹਾਂ ਕਰਦੇ ਆ।
ਜਿਹੜੀ ਕਰਨੀ ਬਾਅਦ ਚ ਕੀ ਕਰਾਂਗਾ?
ਹਾਂ,
ਇਹ ਕਹਿੰਦਾ ਮੈਂ ਭੱਜ ਜਾਣਾ।
ਚਲੋ ਕਰੋ ਸਟਾਰਟ, ਟਾਈਮ ਹੋ ਗਿਆ, ਹੋ ਗਿਆ ਹੋ ਗਿਆ ਟਾਈਮ ਬਾਈ।
ਹੋ ਗਿਆ ਬਾਈ। ਬੋਲੋ ਬਾਈ। ਦੋ ਸੌ ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਦੋ ਸੌ ਪੰਤਾਲੀ, ਢਾਈ ਸੌ, ਚੁੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਦੋ ਸੌ ਪਚਾਸੀ ਰੁਪਏ। ਬੋਲਣਾ ਬਾਈ ਕਿੰਨੇ? ਦੋ ਸੌ ਪਚਾਸੀ ਰੁਪਏ।
ਲੈ ਬਾਈ, ਪਹਿਲੀ ਟਰਾਲੀ ਦਾ ਰੇਟ ਹੋ ਗਿਆ ਬਾਈ ਜਿਹੜਾ ਦੋ ਸੌ ਤੇ ਪਚਾਸੀ ਰੁਪਈਏ। ਲੈ ਬਾਈ, ਨਗ ਘਟ ਗਏ ਬਾਈ, ਨਗ ਸਿਰਫ ਤੇ ਸਿਰਫ ਚਾਰ ਹੀ ਪੰਜ ਹੀ ਰਹਿ ਗਏ ਬਾਈ। ਛੇ ਨਗ ਟੋਟਲ ਆਏ ਸੀ, ਪੰਜ ਨਗਾਂ ਦੀ ਬੋਲੀ ਜਿਹੜੀ ਰਹਿ ਗਈ ਆ ਦੋ ਸੌ ਪਚਾਸੀ ਰੁਪਏ। ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ।
ਢਾਈ ਸੌ,
ਹਾਂ, ਕੰਮ ਚੱਕ ਵੀ ਦਿੱਤਾ।
ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ, ਤਿੰਨ ਸੌ ਰੁਪਏ ਭਾਈ।
ਲੈ ਬਾਈ, ਕੱਲ ਜਿਹੜਾ ਸਿਰਾ ਰੇਟ ਰਹਿ ਗਿਆ ਸੀ ਬਾਈ ਢਾਈ ਸੌ, ਤੇ ਅੱਜ ਜਿਹੜਾ ਸ਼ੁਰੂਆਤੀ ਰੇਟ ਦੋ ਸੌ ਪਚਾਸੀ ਤੇ ਤਿੰਨ ਸੌ ਰੁਪਈਏ ਜਿਹੜਾ ਚੱਲੀ ਜਾਂਦਾ ਜੀ। ਦੂਜੀ ਟਰਾਲੀ ਦਾ ਰੇਟ ਜਿਹੜਾ ਹੋ ਗਿਆ ਤਿੰਨ ਸੌ ਰੁਪਈਏ। ਆ ਜਾ ਕਰਾਂ ਦੀ ਬਾਈ ਤੀਜੀ ਟਰਾਲੀ ਵਹਿਣੇ ਆ ਜੀ। ਹੋਰ ਜੀ? ਹਾਂ, ਹੈ ਕਿਹੜਾ ਕਿਹੜਾ ਬੰਦਾ? ਨਹੀਂ, ਲੇਟ ਹੋ ਗਿਆ ਜੀ ਯਾਰ ਥੋੜਾ ਜਿਹਾ।
ਮੈਂ ਲੈ ਕੇ ਜਾਣੀ ਟਰਾਲੀ ਯਾਰ।
ਆ ਜਾਓ ਆ ਜਾਓ ਆ ਜਾਓ।
ਕੋਈ ਬਾਅਦ ਚ ਲੈ ਲਾਂਗੇ।
ਹੋਰ ਜੀ ਠੀਕ ਠਾਕ? ਕੀ ਹਾਲ ਆ? ਸੈੱਟ ਆ ਵਧੀਆ।
ਵਧੀਆ ਵੀ ਜਾਈਏ।
ਅੱਛਾ, ਹੋਰ ਫਿਰ ਠੀਕ ਆ।
ਬੋਲੋ ਬਾਈ। ਦੋ ਸੌ ਚਾਲੀ, ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਦੋ ਸੌ ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂਗੇ ਨਾ, ਤਿੰਨ ਸੌ ਰੁਪਏ ਬਾਈ।
ਲੈ ਬਈ ਤਿੰਨ ਸੌ ਰੁਪਈਏ ਨੂੰ ਜਿਹੜੀ ਆਹ ਤੂੜੀ ਵਗ ਗਈ। ਲੈ ਬਈ ਇੱਕ ਦੋ ਸੌ ਪਚਾਸੀ, ਦੋ ਵਗ ਗਈਆਂ ਤਿੰਨ ਸੌ ਰੁਪਈਏ ਨੂੰ, ਤੇ ਨਗ ਰਹਿ ਗਏ ਬਈ ਤਿੰਨ। ਆ ਜਾਓ ਕਰਾਂ ਦੀ ਬਾਈ ਪੁੱਛੀ ਨੱਥੇ ਵਾਲੇ ਜਾਣਗੇ, ਇੱਥੇ ਆਉਣਾ ਪੈਣਾ ਵੀਰ ਮੇਰਿਆ, ਕਿਉਂਕਿ ਨਾ ਇੱਥੇ ਅੱਜ ਗਾਹਕ ਠੀਕ ਆ ਬਾਈ, ਇੱਥੇ ਤੂੜੀ ਲੈਣ ਆਏ ਹਨਾ। ਪਹਿਲ ਜਿਹੜਾ ਇੱਥੇ ਆਉਂਦਾ ਬਾਈ ਉਹਦੀ ਹੁੰਦੀ ਆ।
ਬੁਲਾ ਲਈਏ।
ਸਿੱਧੀ ਹੋਈ। ਮੰਨ ਜਾ। ਹਾਂ ਬਈ, ਬੋਲੋ, ਇੱਧਰ ਆ।
ਉਹ ਲੈ ਚੱਲੀ ਤਲਾ ਕੇ ਜੰਟਾ ਗਿਆ ਨਾਲ।
ਠੀਕ ਹੈ, ਠੀਕ ਹੈ। ਬੋਲੋ ਹੀ ਬੋਲੋ। ਕਰ ਬੋਲ। ਦੋ ਸੌ ਰੁਪਿਆ, ਦੋ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਦੋ ਸੌ ਪੈਂਤੀ ਰੁਪਏ ਬੋਲਾਂ ਬਾਈ ਕਿਨੇ? ਚਾਲੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਪਚਵੰਜਾ ਬੋਲਣਾ ਕਿ ਨੇ? ਸੱਠ, ਦੋ ਸੌ ਸੱਠ ਬੋਲਦਾ ਕੋਈ? ਦੋ ਸੌ ਸੱਠ ਰੁਪਏ ਕੀ ਗੱਲ
ਲੈ ਬਈ, ਦੋ ਸੌ ਤੇ ਸੱਠ ਰੁਪਈਏ। ਲੈ ਬਈ, ਪਹਿਲੀ ਟਰਾਲੀ ਵਿਕੀ ਸੀ ਦੋ ਸੌ ਪਚਾਸੀ, ਦੋ ਵੈਗਾਂ ਤਿੰਨ ਸੌ ਤਿੰਨ ਸੌ ਤੇ ਇੱਕ ਵਿਕੀ ਆ ਦੋ ਸੌ ਤੇ ਸੱਠ ਰੁਪਈਏ। ਲੈ ਬਈ, ਆ ਜਾਓ ਅਗਲੀ ਟਰਾਲੀ।
ਹਾਂਜੀ ਆ ਬਾਈ। ਹਲੋ, ਦੋ ਸੌ ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਢਾਈ ਸੌ ਚੁੰਜਾ, ਸੱਠ, ਦੋ ਸੌ ਸੱਠ ਰੁਪਏ, ਪੈਂਹਠ, ਸੱਤਰ, ਸੱਤਰ ਰੁਪਏ ਬੋਲਾਂਗੇ।
ਹੋਰ ਕੀ ਹਾਲ ਬਾਈ? ਠੀਕ ਆ।
ਦੋ ਸੌ ਸੱਤਰ ਰੁਪਏ ਬਾਈ।
ਲੈ ਬਾਈ, ਦੋ ਸੌ ਤੇ ਸੱਤਰ ਰੁਪਈਏ ਬਾਈ। ਆ ਜਾਓ ਬਈ, ਇੱਕ ਟਰਾਲੀ ਰਹਿ ਗਈ ਲਾਸਟ।
ਉਹ ਤਾਂ ਤਿੰਨ ਸੌ ਨੂੰ ਵਿਕੀ ਸੀ। ਹਾਂਜੀ, ਦੋ ਸੌ ਚਾਲੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ ਜੀ, ਢਾਈ ਸੌ, ਢਾਈ ਸੌ ਬੋਲਾਂਗੇ ਨਾ? ਚੁੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਬੋਲਦਾ ਕੋਈ? ਦੋ ਸੌ ਪੈਂਹਠ ਰੁਪਏ।
ਲੈ ਬਾਈ, ਦੋ ਸੌ ਤੇ ਪੈਂਹਠ ਰੁਪਈਏ। ਲੈ ਬਾਈ, ਲਾਸਟ ਟਰਾਲੀ ਜਿਹੜੀ ਦੋ ਸੌ ਪੈਂਹਠ, ਘੱਟੋ ਘੱਟ ਰੇਟ ਚੱਲਿਆ ਜੀ ਦੋ ਸੌ ਸੱਠ ਕੁ ਰੁਪਈਏ ਤੇ ਇੱਕ ਵਿਕੀ ਆ ਮਤਲਬ ਦੋ ਸੌ ਪਚਾਸੀ ਰੁਪਈਏ, ਬਾਕੀ ਦੀਆਂ ਵਿਕੀਆਂ ਦੋ ਤਿੰਨ ਸੌ ਤਿੰਨ ਸੌ ਤੇ ਇੱਕ ਦੋ ਸੌ ਸੱਠ ਤੇ ਇੱਕ ਦੋ ਸੌ ਪੈਂਹਠ। ਇੰਨੇ ਕੁ ਨਗ ਸੀਗੇ ਬਾਈ, ਛੇ ਕੁ ਨਗ ਸੀਗੇ ਹਨਾ। ਤੇ ਆਹ ਰੇਟ ਜਿਹੜੇ ਚੱਲਿਆ ਜੀ ਦੋ ਸੌ ਸੱਠ ਤੋਂ ਲੈ ਕੇ ਰੇਟ ਅੱਜ ਚੱਲਿਆ ਜੀ ਕਿੰਨਾ ਸੀਗਾ ਬਾਈ ਸਿਰਾ ਯਾਰ?
ਰੇਟ ਹੀ ਭੁੱਲ ਗਈ ਯਾਰ। ਹਾਂ, ਦੋ ਸੌ ਪਚਾਸੀ, ਨੱਬੇ, ਤਿੰਨ ਸੌ, ਤਿੰਨ ਸੌ ਤੱਕ ਤਾਂ ਗਈ ਸੀਗੀ। ਰੇਟ ਵਾ ਦੱਸਿਓ ਬਾਈ, ਸਿਰਾ ਕਿੰਨਾ ਰਿਹਾ ਯਾਰ? ਆਪਾਂ ਭੁੱਲ ਗਏ ਬਾਈ ਯਾਰ। ਇੱਕ ਟਰਾਲੀ ਦਾ, ਇੱਕ ਟਰਾਲੀ ਸਿਰਾ ਗਈ ਸੀ ਤਿੰਨ ਸੌ ਖਣੀ ਕਿੰਨੀ ਸੀਗੀ ਯਾਰ? ਅਜਮੇਰ ਭੁੱਲਰ ਰਤਨੇੜੀ ਸਮਾਣਾ, ਗੁੱਡ ਮਾਰਨਿੰਗ। ਰਾਜਵਿੰਦਰ ਬੜਾ ਬਾਈ, ਕਮੈਂਟ ਕਰੋ ਯਾਰ ਜਰੂਰ ਵੀਰੇ ਭਰਾ। ਤਿੰਨ ਸੌ ਵੀਹ ਰੁਪਏ ਬਾਈ ਬਿੱਟੂ ਟਹਿਲਪੁਰਾ ਦੇ, ਤਿੰਨ ਸੌ ਵੀਹ ਰੁਪਏ ਬਾਈ ਜਿਹੜਾ ਰੇਟ ਸਿਰਾ ਗਿਆ, ਤਿੰਨ ਸੌ ਵੀਹ ਰੁਪਏ ਲਿਖ ਦਿੰਦੇ ਆ ਬਾਈ ਹਨਾ, ਕਿਉਂਕਿ ਯਾਰ ਨਾ ਰੇਟ ਵਾਲੇ ਹੁੰਦੇ ਆ, ਭੁੱਲ ਜਾਈਦਾ ਯਾਰ। ਕੁਲਵਿੰਦਰ ਕਿੰਦਾ ਸਰਪੰਚ ਸਾਹਿਬ ਬਾਈ, ਕੀ ਹਾਲ ਚਾਲ ਹੈ ਜੀ? ਰਾਮਸਰ ਤੋਂ ਬਾਈ ਕਿੰਦਾ ਸਰਪੰਚ ਢਿੱਲੋਂ ਸਾਹਿਬ, ਹੋਰ ਠੀਕ ਠਾਕ ਹੈ ਜੀ? ਤੇ ਅਜਮੇਰ ਭੁੱਲਰ ਰਤਨੇੜੀ ਸਮਾਣਾ, ਕੀ ਵਾਲਾ ਬਾਈ ਦਾ? ਠੀਕ ਆ ਬਾਈ ਜੀ, ਠੀਕ ਆ, ਵਧੀਆ। ਆਹ ਰੇਟ ਜਿਹੜੇ ਮਿੱਤਰੋ ਅੱਜ ਚੱਲੇ ਆ ਜੀ, ਤਿੰਨ ਸੌ ਵੀਹ ਰੁਪਏ ਸਿਰੇ ਦਾ ਰੇਟ ਅੱਜ ਜਿਹੜਾ ਰਹਿ ਗਿਆ ਜੀ, ਤੇ ਘੱਟੋ ਘੱਟ ਰੇਟ ਦੋ ਸੌ ਸੱਠ ਰੁਪਏ ਨਾ। ਅੱਜ ਜਾਲੀ ਵਾਲੀ ਟਰਾਲੀ ਕੋਈ ਨਹੀਂ ਆਈ ਸੀ, ਜਾਲੀ ਵਾਲੀ ਟਰਾਲੀ ਦਾ ਰੇਟ ਅੱਜ ਨਿਕਲਿਆ ਨਹੀਂ, ਸੋ ਆਹੀ ਰੇਟ ਜਿਹੜੇ ਚੱਲੀ ਜਾਂਦੇ ਢਾਈ ਸੌ ਤਿੰਨ ਸੌ ਰੁਪਏ ਦੇ ਨੇੜੇ ਤੇ ਜਿਹੜਾ ਰੇਟ ਚੱਲ ਗਿਆ ਜੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਿਓ ਵੀਰ ਭਰਾ। ਧੰਨਵਾਦ ਜੀ।